ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖੇੜਾ ਦੇ ਪਿੰਡ ਮਹਿਤਾਬਗੜ੍ਹ, ਅਗਾਂਹਵਧੂ ਕਿਸਾਨ ਜਸਵਿੰਦਰ ਸਿੰਘ ਕੰਬੋਜ ਦੇ ਖੇਤ ਵਿੱਚ, ਜੋ ਕਿ ਵੱਖਰੀ ਤਰ੍ਹਾਂ ਦੀ ਖੇਤੀ ਕਰਨ ਦੇ ਨਾਲ ਮਸ਼ਹੂਰ ਨੇ। ਵਾਤਾਵਰਨ ਨੂੰ ਬਚਾਉਣ ਦੇ ਲਈ ਵੱਖਰੀ ਤਰ੍ਹਾਂ ਦੀ ਖੇਤੀ ਕਰਨ ਦੇ ਨਾਲ ਉਹਨਾਂ ਨੂੰ ਯੂਨੀਵਰਸਿਟੀ ਖੇਤੀਬਾੜੀ ਲੁਧਿਆਣਾ ਤੇ ਖੇਤੀਬਾੜੀ ਮੇਨ ਸੈਂਟਰ ਜਿਹੜਾ ਫਤਿਹਗੜ੍ਹ ਸਾਹਿਬ ਦਾ ਅਤੇ ਸੈਂਟਰ ਲੈਵਲ ਤੇ ਉਹਨਾਂ ਨੂੰ ਮਾਣ ਸਨਮਾਨ ਮਿਲ ਚੁੱਕਿਆ ਹੈ। ਅੱਜ ਉਹਨਾਂ ਦੇ ਖੇਤ ਵਿੱਚ ਬਿਨਾਂ ਕੱਦੂ ਕਰੇ, ਬਿਨਾਂ ਕੱਦੂ ਤੋਂ ਜੀਰੀ ਲਗਾਈ ਜਾ ਰਹੀ ਹੈ। ਅੱਜ ਤੁਸੀਂ ਸੁੱਕਾ ਕੱਦੂ ਕਹਿੰਦੇ ਆ ਜਿਹਨੂੰ ਆਪਾਂ, ਸੁੱਕਾ ਕੱਦੂ ਕਰਕੇ ਜੀਰੀ ਲਗਾਈ ਜਾ ਰਹੀ ਲਗਾਈ ਜਾ ਰਹੀ ਹੈ। ਪ੍ਰਵਾਸੀ ਮਜ਼ਦੂਰ ਨੇ ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਉਹ ਸੁੱਕੇ ਕੱਦੂ ਦੇ ਵਿੱਚ ਜੀਰੀ ਲਗਾ ਰਹੇ ਨੇ। ਇਹ ਸੁੱਕਾ ਕੱਦੂ ਹੁੰਦਾ ਕੀ ਹੈ, ਇਹ ਆਪਾਂ ਜਸਵਿੰਦਰ ਕੋਲ ਤੇ ਪੁੱਛ ਲੈਂਦੇ ਹਾਂ। ਕਿਸਾਨ ਜਸਵਿੰਦਰ ਸਿੰਘ ਕੰਬੋਜ ਕੀ ਕਹਿਣਾ ਚਾਹੁੰਦੇ ਨੇ? ਹਾਂਜੀ।
ਹਾਂਜੀ, ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਮਹਿਤਾਬਗੜ੍ਹ, ਬਲਾਕ ਖੇੜਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਤੇ ਅੱਜ ਜਿਹੜੀ ਤੁਸੀਂ ਇਹ ਵੀਡੀਓ ਕਿਸਾਨ ਵੀਰੋ ਦੇਖ ਰਹੇ ਹੈ, ਅੱਜ ਇਹ ਸੁੱਕੇ ਕੱਦੂ ਦੀ ਗੱਲ ਹੋ ਰਹੀ ਹੈ, ਕਿਉਂਕਿ ਸ਼ੁਰੂ ਤੋਂ ਹੀ ਜਦੋਂ ਤੋਂ ਜੀਰੀ ਲਾਉਣ ਲੱਗੇ ਆ, ਇਹ ਮਤਲਬ ਪਾਣੀ ਛੱਡ ਕੇ ਟਰੈਕਟਰ ਨਾਲ ਮਤਲਬ ਕੱਦੂ ਕਰਦੇ ਰਹੇ ਹਾਂ, ਪਾਣੀ ਛੱਡ ਕੇ ਉਹਦੇ 'ਚ ਹਲ ਮਾਰ ਕੇ ਫਿਰ ਸੁਹਾਗਾ ਮਾਰਦੇ ਰਹੇ ਹਾਂ। ਪਰ ਮੈਂ ਇੱਕ ਅਜੇ ਵੱਖਰੀ ਤਰ੍ਹਾਂ, ਜਿਵੇਂ ਕਿ ਖੇਤ ਨੂੰ ਕਣਕ ਦੇ ਵੱਢ ਤੋਂ ਵਾਹੁਣ ਤੋਂ ਬਾਅਦ ਉਹਦੇ ਵਿੱਚ ਲੇਬਰ ਲੇਜਲ ਕਰਕੇ ਉਸ ਤੋਂ ਬਾਅਦ ਮੈਂ ਤਿੰਨ ਦੋ ਤੋਂ ਤਿੰਨ ਸੁਹਾਗਾ ਮਾਰਦਾ। ਸੁਹਾਗਾ ਮਾਰਨ ਤੋਂ ਬਾਅਦ ਪਾਣੀ ਛੱਡ ਕੇ ਉਸ ਤੋਂ ਬਾਅਦ ਮਤਲਬ ਉਸ ਤੋਂ ਬਾਅਦ ਜੀਰੀ ਲਾਉਂਦੇ ਹਾਂ ਅਸੀਂ, ਜਿਸ ਨੂੰ ਕਿ ਸੁੱਕਾ ਕੱਦੂ ਦਾ ਨਾਂ ਦਿੱਤਾ ਗਿਆ ਹੈ। ਮੇਰੀਆਂ ਪਹਿਲਾਂ ਵੀ ਵੀਡੀਓ ਚੱਲ ਰਹੀਆਂ ਨੇ, ਪਰ ਇਸ ਵਾਰ ਫਿਰ ਸਾਡੇ ਸਤਿਕਾਰਯੋਗ ਪੱਤਰਕਾਰ Bhinder Maan ਜੀ ਆਏ ਨੇ, ਉਹ ਕਹਿੰਦੇ ਵੀ ਸਾਨੂੰ ਸੁੱਕਾ ਕੱਦੂ ਦੱਸੋ। ਸੋ ਇਹ ਸੁੱਕੇ ਕੱਦੂ ਦੀ ਪਰਿਭਾਸ਼ਾ ਇਹੀ ਹੈ। ਇਸ ਦੇ ਫਾਇਦੇ ਕੀ ਨੇ, ਹੁਣ ਮੈਂ ਤੁਹਾਨੂੰ ਕਹਿਣ ਲੱਗਿਆ ਵੀ ਇਹਦੇ ਵਿੱਚ ਇੱਕ ਤਾਂ ਮੀਥੇਨ ਗੈਸ ਪੈਦਾ ਨਹੀਂ ਹੁੰਦੀ, ਜੋ ਕਿ ਵਾਤਾਵਰਨ ਨੂੰ ਖਰਾਬ ਕਰਦੀ ਹੈ ਔਰ ਝੋਨੇ ਵਿੱਚ ਬਿਮਾਰੀ ਦਾ ਵੀ ਕਾਰਨ ਬਣਦੀ ਹੈ। ਅਤੇ ਦੂਜਾ ਨੰਬਰ ਇਹਦੇ ਵਿੱਚ ਜਿਹੜਾ ਪਾਣੀ ਹੈ, ਜਿਹਨੂੰ ਆਪਾਂ ਕਹਿੰਦੇ ਵੀ ਗਿੱਲੇ 'ਚ ਕੱਦੂ ਕਰਕੇ ਜਿਵੇਂ ਜ਼ਮੀਨ 'ਚ ਲੈਂਟਰ ਲੱਗ ਜਾਂਦਾ ਨਾ, ਉਹ ਇਹਦੇ 'ਚ ਲੈਂਟਰ ਨਹੀਂ ਲੱਗਦਾ। ਇਹਦੇ 'ਚ ਪਾਣੀ ਧਰਤੀ 'ਚ ਜੀਰ ਜਾਂਦਾ ਹੈ, ਜੋ ਕਿ ਮਤਲਬ ਪਾਣੀ ਲੈਵਲ ਵਧਣ ਦਾ ਕਾਰਨ ਬਣਦਾ ਹੈ। ਸੋ ਮਤਲਬ ਇਹ ਇਸ ਦੇ ਫਾਇਦੇ ਬਹੁਤ ਨੇ, ਜੋ ਕਿ ਅਗਲੀ ਫਸਲ ਹੈ ਕਣਕ ਦੀ, ਜੋ ਕਿ ਮੈਂ ਮਲਚਿੰਗ ਕਰਕੇ ਮਲਚਿੰਗ ਕਰਕੇ ਬੀਜਦਾ ਹੈਗਾ, ਉਹ ਮਤਲਬ ਉਸ ਨੂੰ ਵੀ ਫਾਇਦਾ ਕਿ ਉਹ ਕਣਕ ਪੀਲੀ ਨਹੀਂ ਪੈਂਦੀ, ਧਰਤੀ 'ਚ ਪਾਣੀ ਜੀਰ ਜਾਂਦਾ ਹੈ ਅਤੇ ਕਣਕ ਪੂਰੀ ਹੁੰਦੀ ਹੈ।
ਇਸ ਦੇ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਨੇ। ਉਸ ਤੋਂ ਬਾਅਦ ਮਤਲਬ ਜਿਹੜੀਆਂ ਜੀਰੀ 'ਚ ਆਪਣੇ ਬਿਮਾਰੀਆਂ ਲੱਗਦੀਆਂ, ਉਹ ਪਾਣੀ ਜੀਰ ਜਾਣ ਕਰਕੇ ਜੀਰੀ 'ਚ ਬਿਮਾਰੀ ਨਹੀਂ ਲੱਗਦੀ, ਕੀੜੇ ਮਕੌੜੇ ਦੀ ਸਪਰੇਹਾਂ ਨਹੀਂ ਕਰਨ ਪੈਂਦੀਆਂ ਅਤੇ ਟਰੈਕਟਰ ਵੀ ਬਚਦਾ, ਟਰੈਕਟਰ ਨੂੰ ਬੈਰਿੰਗਾਂ ਨੂੰ, ਬ੍ਰੇਕਾਂ ਨੂੰ ਧੋਣ ਦੀ ਕਰਨ ਦੀ ਲੋੜ ਨਹੀਂ ਹੈਗੀ। ਸਾਡਾ ਕਿੰਨਾ ਫਾਇਦਾ ਹੁੰਦਾ ਇਸ ਨੂੰ। ਇਸ ਕਰਕੇ ਸੁੱਕਾ ਕੱਦੂ ਕਰਨ ਦੀ ਅੱਜ ਲੋੜ ਹੈ, ਕਿਉਂਕਿ ਜ਼ਮੀਨ 'ਚ, ਸਾਰੀ ਜ਼ਮੀਨ 'ਚ ਪੰਜਾਬ ਵਿੱਚ ਲੈਂਟਰ ਲੱਗ ਚੁੱਕਿਆ, ਉਹ ਪਾਣੀ ਨਾ ਜੀਰਨ ਕਰਕੇ ਪਾਣੀ ਵਹਿ ਜਾਂਦਾ ਹੈ, ਜੋ ਕਿ ਹੜ੍ਹਾਂ ਦਾ ਕਾਰਨ ਬਣਦਾ ਹੈ।
ਤੁਹਾਨੂੰ ਹੁਣ ਤੱਕ ਕਿੱਥੇ ਕਿੱਥੇ ਮਾਨ ਸਨਮਾਨ ਮਿਲ ਚੁੱਕਿਆ ਜੀ?
ਮੈਨੂੰ ਜੀ ਬਲਾਕ ਲੈਵਲ 'ਤੇ ਅਤੇ ਮੇਰੇ ਜ਼ਿਲ੍ਹਾ ਲੈਵਲ 'ਤੇ ਯੂਨੀਵਰਸਿਟੀ ਵੱਲੋਂ ਅਤੇ ਮੈਨੂੰ ਸਟੇਟ ਲੈਵਲ ਦਾ ਵੀ ਮਤਲਬ ਪੁਰਸਕਾਰ ਹਾਸਲ ਕਰਨ ਦਾ ਮਾਣ ਹੋਇਆ ਹੈ।
ਤੁਸੀਂ ਇਹ ਜਿਹੜੀ ਆਪਣੀ ਝੋਨੇ ਦੀ ਪਰਾਲੀ ਨੂੰ ਵੀ ਬਿਨਾਂ ਅੱਗ ਲਗਾਏ ਤੇ ਹੋਰ ਵੱਖਰੀ ਤਰ੍ਹਾਂ ਦੀ ਜਿਹੜੀ ਖੇਤੀ ਕਰਦੇ ਹੋ, ਕਿਸਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਮੈਂ ਤਾਂ ਕਿਸਾਨਾਂ ਨੂੰ ਇਹੀ ਕਹੂੰਗਾ ਵੀ ਦੇਖੋ, ਆਪਣਾ ਜਿਹੜਾ ਮੇਨ ਫਸਲ ਹੈ ਸਾਉਣੀ ਦੀ, ਉਹ ਝੋਨਾ ਹੈ, ਜਿਹਨੂੰ ਜੀਰੀ ਕਹਿੰਦੇ ਆ। ਵੀ ਤੁਸੀਂ ਜੀਰੀ ਤਾਂ ਚਲੋ ਲਾਉਣੀ ਹੈ, ਜੀਰੀ ਲਾਏ ਬਿਨਾਂ ਕਿਸਾਨ ਦਾ ਨਹੀਂ ਸਰਦਾ, ਪਰ ਉਹਦੇ 'ਚ ਮਤਲਬ ਜੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸੁੱਕਾ ਕੱਦੂ ਕਰਕੇ ਤੁਸੀਂ ਜੀਰੀ ਲਾਉਂਦੇ ਆ ਤਾਂ ਵਾਤਾਵਰਨ ਹੀ ਬਚਦਾ ਅਤੇ ਧਰਤੀ ਦਾ ਵਾਟਰ ਲੈਵਲ ਵੀ ਉੱਪਰ ਆਉਂਦਾ ਹੈ।